ਸਤਿ ਸ਼੍ਰੀ ਅਕਾਲ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ A DHIMAN channel ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲੋ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਥੋੜ੍ਹਾ ਲੇਟ ਹੋ ਗਏ, ਇਸ ਗੱਲ ਦੀ ਮਾਫੀ ਚਾਹੁੰਦੇ ਹਾਂ, ਕਿਉਂਕਿ ਪਿੱਛੇ ਵੀ ਚਾਰ ਪੰਜ ਪਿੰਡਾਂ ਦੇ ਵਿੱਚ ਜੋ ਮਾਨ ਸਾਹਿਬ ਦੀਆਂ ਮੀਟਿੰਗਾਂ ਉਹ ਕਰਵਾ ਕੇ ਆਏ ਆ। ਸੋ ਮੇਨ ਮੁੱਦੇ ਦੀ ਗੱਲ ਕਰਦੇ ਹਾਂ। ਲੋਕ ਸਭਾ ਇਲੈਕਸ਼ਨ 2024, ਆਪਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਚੋਣਾਂ ਦਾ ਬਿਗਲ ਵੱਜ ਚੁੱਕਿਆ। ਸਾਰੀਆਂ ਪਾਰਟੀਆਂ ਆਪੋ ਆਪਣੇ ਨੁਮਾਇੰਦੇ ਲੈ ਕੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਾ ਰਹੀਆਂ। ਔਰ ਸਭ ਤੋਂ ਵੱਡੀ ਗੱਲ ਇਹ ਹੈ ਵੀ ਜਿੰਨੀਆਂ ਵੀ ਪਾਰਟੀਆਂ ਹੁਣ ਤੱਕ ਸੱਤਾ ਦੇ ਵਿੱਚ ਆਈਆਂ, ਆਪਾਂ ਸਾਰੀਆਂ ਤਕਰੀਬਨ ਹੰਢਾ ਚੁੱਕੇ ਹਾਂ, ਚਾਹੇ ਉਹ ਕਾਂਗਰਸ ਹੈ, ਬਾਦਲ ਹੈ, ਜੋ
ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਨੂੰ ਅਤਿਅੰਤ ਖੁਸ਼ੀ ਹੋ ਰਹੀ ਹੈ, ਬਹੁਤ ਘੱਟ ਮੈਨੂੰ ਨੌਜਵਾਨ ਐਵੇਂ ਇਕੱਠੇ ਮਿਲਦੇ ਹੈ। ਤੇ ਮੈਂ ਹੁਣ ਤੁਹਾਡੇ ਡਾਇਲੈਕਟ 'ਚ ਤੁਹਾਡੀਆਂ ਹੀ ਗੱਲਾਂ ਕਰਾਂਗਾ। ਬਾਕੀ ਆਪਾਂ, ਮੇਰੇ ਤੋਂ ਪਹਿਲਾਂ ਸਰਦਾਰ ਗੁਰਪ੍ਰੀਤ ਸਿੰਘ ਹੋਰਾਂ ਨੇ ਤੁਹਾਨੂੰ ਬੜੇ ਵਿਸਥਾਰ 'ਚ ਸਮਝਾਇਆ ਹੈ ਕਿ ਜਿਸ ਸਿਆਸਤ ਦੀ ਗੱਲ ਭਈ ਜੀ ਤੁਹਾਡਾ ਵਿਕਾਸ ਕਰਾਂਗੇ, ਗਲੀਆਂ ਕਰਾਂਗੇ, ਨਾਲੀਆਂ ਬਣਾਵਾਂਗੇ, ਹੈਲਥ ਕੇਅਰ ਦਿਆਂਗੇ, ਇਹ ਸਾਰਾ ਕੁਛ ਤਾਂ ਹਰ ਹੁਕਮਰਾਨ ਨੇ ਕਰਨਾ ਹੈ। ਤੇ ਸੰਗਰੂਰ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਸਭ ਕੁਝ ਕਰਕੇ ਵਿਖਾਇਆ। ਸੰਗਰੂਰ ਨੇ ਸਾਨੂੰ ਰਾਹ ਵਿਖਾਤਾ। ਗੱਲ ਇਹ ਹੈ ਭਈ ਕੌਣ ਤੁਹਾਡੇ ਭਵਿੱਖ ਦੀ ਗੱਲ ਕਰਦਾ ਹੈ, ਕੌਣ ਤੁਹਾਡੇ ਹੋਂਦ ਦੀ ਗੱਲ ਕਰਦਾ ਹੈ, ਕੌਣ ਤੁਹਾਡੀ ਆਉਣ ਵਾਲੀਆਂ ਨਸਲਾਂ ਦੀ ਗੱਲ ਕਰਦਾ ਹੈ। ਆਪਾਂ ਆਮ ਤੌਰ ਤੇ ਇੱਕ ਕਹਿੰਦੇ ਆ ਪੰਜਾਬ 'ਚ ਕਿ ਸਾਡੇ ਨਾਲ ਧੱਕਾ ਹੋ ਗਿਆ, ਸਾਡੇ ਨਾਲ ਮਾੜਾ ਹੁੰਦਾ, ਸਾਡੇ ਨਾਲ ਵਿਤਕਰਾ ਹੁੰਦਾ। ਇਹ ਵਿਤਕਰਾ ਤਾਂ ਹੁੰਦਾ ਕਿ ਅਸੀਂ ਹੋਣ ਦਿੰਦੇ ਹਾਂ।
ਹੁਣ ਗੱਲ ਕਰਾਂ ਮੈਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ। ਤੁਸੀਂ ਆਪਣੇ ਮਨ ਨਾਲ ਵਿਚਾਰਿਓ, ਸੋਚਿਓ, ਉਹਨਾਂ ਰੁਜ਼ਗਾਰ ਖਤਮ ਕਰਨ ਦਾ ਇੱਕੋ ਇੱਕ ਤਰੀਕਾ ਅਪਣਾਇਆ, ਜਿਹੜਾ ਅੱਜ ਤੱਕ ਦਾ ਕੋਈ ਵੀ ਪ੍ਰਾਈਮ ਮਿਨਿਸਟਰ ਜਿੰਨੇ ਵੀ ਇੰਡੀਆ ਦੇ ਹੋਏ, ਕੋਈ ਨਹੀਂ ਅਪਣਾ ਸਕਿਆ। ਸਭ ਤੋਂ ਵੱਡਾ ਕੰਮ ਆਪਣਾ ਹੈਗਾ ਅਗਨੀਵੀਰ ਦਾ, ਜਿਹੜੀ ਉਹ ਆਰਮੀ ਦੇ ਵਿੱਚ ਉਹਨਾਂ ਇੱਕ ਮਸਲਾ ਖੜ੍ਹਾ ਕਰਕੇ ਲਿਆਂਦਾ। ਉਹਨਾਂ ਨੇ ਭਰਤੀ ਕਰਕੇ ਜਿਹੜੇ ਆਰਮੀ ਦੇ ਮੁੰਡੇ ਰੱਖਣੇ ਹੈ, ਜਿਹੜੇ 55ਵੇਂ ਸਾਲ 'ਚ, 58ਵੇਂ ਸਾਲ 'ਚ ਪੈਨਸ਼ਨ ਆਉਂਦੇ ਸੀਗੇ ਬੰਦੇ, ਜਿਹਦੀ ਸਾਰੀ ਉਮਰ ਆਰਮੀ 'ਚ ਬੀਤਦੀ ਸੀਗੀ ਤੇ ਉਹਦੇ ਨਾਲ ਸਾਡਾ ਦੇਸ਼ ਚੱਲਦਾ ਸੀਗਾ, ਉਹਨਾਂ ਨਾਲ ਉਹਦਾ ਪਰਿਵਾਰ ਚੱਲਦਾ ਸੀਗਾ। ਉਹਨੇ ਲੈ ਕੇ ਆਂਦਾ 4 ਸਾਲ।
ਹੁਣ ਤੁਸੀਂ ਸੋਚਿਓ, ਵਿਚਾਰਿਓ, ਜਿਹੜੀ ਜਨਰੇਸ਼ਨ ਹੈ ਸਾਡੇ ਇੰਡੀਆ ਦੀ, ਉਹਨੂੰ ਨੌਕਰੀਆਂ ਕਿਵੇਂ ਮਿਲਣਗੀਆਂ? 4 ਸਾਲ ਉਹ ਬੰਦੇ ਦਾ ਭਵਿੱਖ ਖਤਮ ਹੋ ਜਾਏਗਾ। 4 ਸਾਲ ਨੌਕਰੀ ਕਰਕੇ ਉਹ ਬਾਅਦ ਚ ਕੀ ਕਰੂਗਾ? ਨਾ ਉਹ ਘਰ ਦਾ ਰਹੂਗਾ, ਨਾ ਉਹ ਘਾਟ ਦਾ ਰਹੂਗਾ। ਇਹ ਜੁਮਲਾ।
ਸਰ, ਕੁਰਾਲੀ ਦੇ ਵਿੱਚ ਮੀਟਿੰਗ ਕੀਤੀ ਗਈ ਹੈ, ਵੱਡੀ ਗਿਣਤੀ ਦੇ ਵਿੱਚ ਨੌਜਵਾਨ ਜਿਹੜੇ ਇੱਥੇ ਸ਼ਾਮਲ ਹੋਏ ਆ, ਕੀ ਕਹਿਣਾ ਚਾਹੋਗੇ ਜੀ?
ਹਾਂਜੀ, ਇਲੈਕਸ਼ਨ ਦੇ ਸਬੰਧ ਵਿੱਚ ਅੱਜ ਇਹ ਮੀਟਿੰਗ ਸੀ ਤੇ ਨੌਜਵਾਨਾਂ ਤੋਂ ਸਾਨੂੰ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਹੈਗਾ। ਅੱਜ ਸਾਰਾ ਦਿਨ ਇੱਧਰ ਕੁਰਾਲੀ ਦੇ ਤੁਹਾਡੇ ਪਿੰਡਾਂ ਦੇ ਵਿੱਚ ਸੀਗਾ ਤੇ ਬਹੁਤ ਬਹੁਤ ਪੋਜ਼ਿਟਿਵ ਹੁੰਗਾਰਾ ਮਿਲ ਰਿਹਾ ਜੀ ਨੌਜਵਾਨਾਂ ਤੋਂ।
ਸਰ, ਹਲਕਾ ਅਨੰਦਪੁਰ ਸਾਹਿਬ ਦੀ ਗੱਲ ਕਰੀਏ, ਕਿਹੜੇ ਮੁੱਦਿਆਂ ਨੂੰ ਲੈ ਕੇ ਜਿਹੜੀ ਤੁਸੀਂ ਚੋਣ ਲੜ ਰਹੇ ਹੋ ਜੀ?
ਦੇਖੋ, ਸਾਡੇ ਜਿਹੜਾ ਟੋਟਲ ਮੁੱਦੇ ਨੇ, ਅਸੀਂ ਇਹਨਾਂ ਨੂੰ ਨਾ ਚਾਰ ਹਿੱਸਿਆਂ 'ਚ ਸਬ ਡਿਵਾਈਡ ਕੀਤਾ ਹੈਗਾ। ਇੱਕ ਹੈਗੇ ਨੇ ਤੁਹਾਡੇ ਜਿਹੜੇ ਲੋਕਲ ਸਥਾਨਕ ਮੁੱਦੇ ਨੇ, ਉਹ ਹਰ 9 ਹਲਕਿਆਂ 'ਚ ਕੋਈ ਨਾ ਕੋਈ ਇੱਕ ਇੱਕ ਦੋ ਦੋ ਮੁੱਦੇ ਹੈਗੇ ਨੇ। ਫਿਰ ਆਪਣੇ ਪੰਜਾਬ ਦੇ ਜਿਹੜੇ ਪੰਜਾਬ ਦੇ ਮੁੱਦੇ ਨੇ ਔਰ ਸੰਘੀ ਢਾਂਚੇ ਦੇ ਮੁੱਦੇ ਨੇ, ਫਿਰ ਕੌਮੀ ਔਰ ਪੰਥਕ ਮੁੱਦੇ ਨੇ, ਔਰ ਫਿਰ ਆਪਣੇ ਜਿਹੜੇ ਕਿਸਾਨੀ ਦੇ ਔਰ ਮਜ਼ਦੂਰਾਂ ਦੇ ਮੁੱਦੇ ਨੇ। ਸੋ ਇਹ ਤੁਹਾਨੂੰ ਅੱਜ ਦਿੱਤਾ ਵੀ ਹੈਗਾ, ਇਹ ਚਾਰ ਸਾਰੇ ਮੁੱਦੇ ਨੇ। ਬੇਸਿਕਲੀ ਬੜਾ ਕੰਪਰੀਹੈਂਸਿਵ ਹੋਏਗਾ because ਇਹ ਪਾਰਲੀਮੈਂਟ ਹੈਗੀ ਹੈ, ਕੋਈ ਮਿਊਨਿਸਪਲ ਕਮੇਟੀ ਤਾਂ ਹੈ ਨਹੀਂ ਵੀ ਆਪਾਂ ਇੱਕ ਇੱਕ ਮੁੱਦਾ ਲੈ ਕੇ ਤੁਰ ਪਾਂਗੇ ਜੀ।
ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਕੀ ਆਪਣਾ ਰਹੇਗਾ ਜੀ ਪ੍ਰੋਗਰਾਮ?
ਦੇਖੋ ਜੀ, ਐਜ਼ ਅ ਮੈਂਬਰ ਪਾਰਲੀਮੈਂਟ ਤੁਸੀਂ ਆਵਾਜ਼ ਚੁੱਕ ਸਕਦੇ ਹੋ ਰਿਪੀਟਿਡਲੀ, ਔਰ ਉਹ ਆਵਾਜ਼ ਤੁਸੀਂ ਇਸ ਤਰ੍ਹਾਂ ਚੁੱਕ ਸਕਦੇ ਹੋ ਵੀ ਤੁਹਾਡੀ ਉਹ ਇੰਟਰਨੈਸ਼ਨਲੀ ਜਾਵੇ, ਹਿਊਮਨ ਰਾਈਟਸ ਵਾਇਲੇਸ਼ਨਸ ਦੇਖਣ, ਉਹਨੂੰ ਕਰ ਸਕਦੇ ਆ ਆਪਾਂ ਉਹਨੂੰ ਜਿੰਨਾ ਜ਼ਿਆਦਾ ਉਹਨੂੰ ਉਹਦੀ ਵਿਜ਼ਿਬਿਲਿਟੀ ਲਿਆ ਸਕਦੇ ਆ, ਓਨਾ ਹੀ ਆਪਾਂ ਛੇਤੀ ਕਾਮਯਾਬ ਹੋਵਾਂਗੇ ਉਹਨਾਂ ਦੀ ਰਿਹਾਈ ਵਾਸਤੇ।
ਆਮ ਆਦਮੀ ਪਾਰਟੀ ਵੱਲੋਂ ਜਿਹੜੇ ਮਲਵਿੰਦਰ ਸਿੰਘ ਕੰਗ ਅਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਤੁਹਾਡੇ ਵਿਰੋਧ ਦੇ ਵਿੱਚ ਹੈ, ਤੁਸੀਂ ਕਿਹਦੇ ਨਾਲ ਮੁਕਾਬਲਾ ਮੰਨਦੇ ਹੋ ਇਸ ਖੇਤਰ ਦੇ ਵਿੱਚ ਜੀ?
ਦੇਖੋ, ਇਹ ਬੜਾ ਤੁਹਾਡਾ ਪ੍ਰੈਸ ਦਾ ਹਮੇਸ਼ਾ ਹੀ ਇਹ ਸਵਾਲ ਹੁੰਦਾ ਹੈ। ਸਾਡਾ ਮੁਕਾਬਲਾ ਕਿਸੇ ਨਾਲ ਵੀ ਨਹੀਂ ਹੈਗਾ। ਸਾਡਾ ਇਸ ਵੇਲੇ ਜਿਹੜਾ ਏਜੰਡਾ ਹੈ, ਉਹ ਪੰਜਾਬ ਨੂੰ ਪੰਜਾਬੀਆਂ ਵਾਸਤੇ ਮਹਿਫੂਜ਼ ਕਰਨ ਦਾ, ਜੋ ਕਿਸੇ ਦਾ ਵੀ ਨਹੀਂ ਹੈਗਾ। ਇਹ ਸਾਰਿਆਂ ਇਹਨਾਂ ਦੀ ਸ਼ੁਰੂਆਤ ਔਰ ਅਖੀਰ ਗਲੀਆਂ ਨਾਲੀਆਂ ਤੇ ਹੁੰਦਾ ਹੈ ਤੇ ਗਲੀਆਂ ਨਾਲੀਆਂ ਤੋਂ ਹੀ ਇਹ ਰਹਿ ਜਾਂਦੇ ਨੇ ਜੀ ਆ ਵਿਕਾਸ ਕਰਾਂਗੇ। ਬਟ ਜਿਹੜੇ ਸਾਡੇ ਫੰਡਾਮੈਂਟਲ ਮੁੱਦੇ ਨੇ, ਤੁਸੀਂ ਪਾਰਲੀਮੈਂਟ 'ਚ ਜਾ ਰਹੇ ਹੋ, ਸੋ ਜਿਹੜੇ ਫੰਡਾਮੈਂਟਲ ਮੁੱਦੇ ਨੇ ਪੰਜਾਬ ਦੇ, ਪੰਜਾਬੀ ਸੰਘਰਸ਼ ਦੇ, ਸਾਡਾ ਦੇਖੋ ਉਹ ਕੋਈ ਵੀ ਨਹੀਂ ਗੱਲ ਕਰ ਰਿਹਾ। ਇਹ ਨੌਜਵਾਨਾਂ ਦੀ ਕੋਈ ਗੱਲ ਨਹੀਂ ਕਰ ਰਿਹਾ। ਜਿਹੜੇ ਅੱਜ ਨੌਜਵਾਨ ਇਸ ਕਰਕੇ ਸੁਣਨ ਆਉਂਦੇ ਨੇ because ਜੋ ਇਹਨਾਂ ਦੇ ਮਨ 'ਚ ਹੈ ਅਸੀਂ ਉਹ ਬੋਲਦੇ ਹਾਂ। ਆ ਮੈਨੂੰ ਇੱਕ ਹੁਣ ਨੌਜਵਾਨ ਨੇ ਆ ਕੇ ਕਿਹਾ, ਕਹਿੰਦੇ ਜਿਹੜੀ ਮੇਰੇ ਮਨ ਦੀਆਂ ਗੱਲਾਂ ਸੀ ਨਾ, ਤੁਸੀਂ ਉਹ ਬੋਲੀਆਂ। ਸੋ ਸਾਡਾ ਮੁੱਦਾ ਹੈਗਾ ਪੰਜਾਬ ਨੂੰ ਆਉਣ ਵਾਲੀਆਂ ਨਸਲਾਂ ਲਈ ਮਹਿਫੂਜ਼ ਕਰਨਾ।
ਤੇ ਇਹਨਾਂ ਦਾ ਇਹ ਤਾਂ ਬਹੁਤ ਲਿਮਿਟਿਡ ਦਾਇਰੇ ਦੀ ਗੱਲ ਕਰਦੇ।
ਤੁਸੀਂ ਪੰਜਾਬ ਦੇ ਨੌਜਵਾਨਾਂ ਦੀ ਗੱਲ ਕੀਤੀ ਹੈ, ਲੱਗਦਾ ਹੈ ਕਿ ਪੰਜਾਬ ਦਾ ਨੌਜਵਾਨ ਇੰਨਾ ਸੁਚੇਤ ਹੈ? ਕਿਉਂਕਿ ਵੱਡੀ ਗਿਣਤੀ ਦੇ ਵਿੱਚ ਤਾਂ ਨੌਜਵਾਨ ਜਿਹੜਾ ਬਾਹਰ ਨੂੰ ਰੁੱਖ ਅਪਣਾ ਰਿਹਾ ਹੈ ਕਿ ਡੇਲੀ 10 ਤੋਂ 12 ਹਜ਼ਾਰ ਨੌਜਵਾਨ ਪੰਜਾਬ ਦੇ ਜਿਹੜੇ ਜੀ।
ਕਿਉਂ ਜਾ ਰਿਹਾ ਹੈ? ਇਹੀ ਮੇਰਾ ਕੁਐਸਚਨ ਹੈ। ਇੱਥੇ ਹੀ ਅਸੀਂ ਨੌਜਵਾਨਾਂ ਨੂੰ ਫੇਲ ਕੀਤਾ ਹੈ, because ਇੱਥੇ ਸਫੀਸ਼ੀਐਂਟ ਓਪਰਚੁਨਿਟੀਜ਼ ਹੁਕਮਰਾਨਾਂ ਨੇ ਨਹੀਂ ਪ੍ਰੋਵਾਈਡ ਕੀਤੀਆਂ ਭਈ ਉਹਨਾਂ ਨੂੰ ਕੰਟੇਨ ਕੀਤਾ ਜਾਵੇ। ਕਿਸ ਬਾਪ ਦਾ ਦਿਲ ਹੁੰਦਾ ਵੀ ਆਪਦੀ ਕੁਆਰੀ ਧੀ ਨੂੰ ਘਰੋਂ ਤੋਰ ਦੇ ਉਸ ਧਰਤੀ ਲਈ ਜਿੱਥੇ ਕੋਈ ਵੀ ਨਾ ਜਾ ਸਕੇ? ਆਪਾਂ ਨੌਜਵਾਨਾਂ ਦਾ ਕਸੂਰ ਨਹੀਂ ਹੈ, ਇਹ ਸਾਡੇ ਹੁਕਮਰਾਨਾਂ ਦਾ ਕਸੂਰ ਹੈ। ਜੇ EMPLOYMENT opportunities Bombay, Pune, Bangalore, Madras, Calcutta, Hyderabad exist ਕਰ ਸਕਦੀਆਂ, ਚੰਡੀਗੜ੍ਹ 'ਚ ਕਿਉਂ ਨਹੀਂ ਕਰ ਸਕਦੀਆਂ? ਜੇ ਇੰਟਰਨੈਸ਼ਨਲ ਫਲਾਈਟਸ ਉਹਨਾਂ ਏਅਰਪੋਰਟਸ ਤੇ ਆ ਸਕਦੀਆਂ, ਇੱਥੇ ਕਿਉਂ ਨਹੀਂ ਆ ਸਕਦੀਆਂ? ਇਹ ਸਾਡੇ ਹੁਕਮਰਾਨਾਂ ਦਾ ਕਸੂਰ ਹੈ।
ਮੁੱਖ ਮੰਤਰੀ ਸਾਹਿਬ ਨੇ ਤਾਂ ਕਿਹਾ ਤਾਂ ਕਿ ਅਸੀਂ ਜਿਹੜੇ ਬਾਹਰ ਗਏ ਨੌਜਵਾਨ ਆ, ਉਹਨਾਂ ਨੂੰ ਵਾਪਸ ਬੁਲਾਉਣਗੇ, ਇੱਥੇ ਤਾਂ ਗੋਰੇ ਵੀ ਨੌਕਰੀ ਕਰਨ ਆਉਣਗੇ।
ਵਾਟ ਨੌਨਸੈਂਸ! ਮੈਂ ਆਹੀ ਕਹੂੰਗਾ, ਕਾਹਦੇ ਤੇ ਬੁਲਾਉਣਾ ਹੈ? ਭੁੱਖੇ ਮਾਰਨ ਨੂੰ? What is the road map? ਕੀ ਉਹਨਾਂ ਨੂੰ ਵਾਪਸ ਬੁਲਾਉਣ ਦਾ ਰੋਡ ਮੈਪ ਇਹ ਹੈਗਾ ਭਈ ਇੱਥੇ ਸਫੀਸ਼ੀਐਂਟ ਇਨਵੈਸਟਮੈਂਟ ਆਵੇ। ਔਰ ਮੈਂ ਕਲੀਅਰ ਕਰ ਦੇਣਾ ਚਾਹੁੰਦਾ, ਇਹ ਕਹਿੰਦਾ ਨਾ ਮੈਂ ਭਗਵੰਤ ਮਾਨ BMW ਲੈ ਆਊਂ, ਇਹ ਲੈ ਆਊਂ, ਉਹ ਲੈ ਆਊਂ, ਉਹ ਇਹ ਜੀ ਮਕੈਨੀਕਲ ਇੰਡਸਟਰੀ ਦੇ ਵਿੱਚ ਬਲੂ ਕਾਲਰਡ ਲੇਬਰ ਪ੍ਰਵਾਸੀਆਂ ਨੇ ਫੇਰ ਆਉਣਾ ਹੈ। ਸਾਨੂੰ ਇੱਥੇ ਸਾਡੇ ਬੱਚਿਆਂ ਨੂੰ ਜੇ ਅਸੀਂ ਰੀਟੇਨ ਕਰਨਾ ਹੈ ਤਾਂ ਵਾਈਟ ਕਾਲਰਡ EMPLOYMENT ਚਾਹੀਦੀ ਹੈ, ਬਲੂ ਕਾਲਰਡ EMPLOYMENT ਨਹੀਂ ਚਾਹੀਦੀ ਇਸ ਖਿੱਤੇ ਨੂੰ। ਔਰ ਇਸ ਖਿੱਤੇ ਨੂੰ ਟ੍ਰੇਡ ਚਾਹੀਦਾ ਹੈ, ਇਹਦੀਆਂ ਬੰਦਰਗਾਹਾਂ ਓਪਨ ਚਾਹੀਦੀਆਂ ਨੇ, and nobody will talk on this. ਸਾਡਾ ਵਾਹਗਾ ਖੁੱਲਣਾ ਚਾਹੀਦਾ, ਹੁਸੈਨੀ ਵਾਲਾ ਖੁੱਲਣਾ ਚਾਹੀਦਾ। All international airlines should land in Amritsar and Chandigarh, ਤਾਂ ਇਸ ਖਿੱਤੇ ਦੀ ਡਿਵੈਲਪਮੈਂਟ ਹੋਣੀ, ਇਦੋਂ ਸ਼ਾਰਟ ਨਹੀਂ ਹੋ ਸਕਦੀ। ਦੁਬਈ ਦੁਬਈ ਕਿਉਂ ਹੈ, ਕਦੀ ਅੰਡਰਸਟੈਂਡ ਕਰੇ।
ਤੁਸੀਂ ਗੱਲ ਕੀਤੀ ਹੈ ਵੱਡੀ ਗਿਣਤੀ ਦੇ ਵਿੱਚ ਇੱਥੋਂ ਦੇ ਜਿਹੜੇ ਪੰਜਾਬੀ ਨੇ ਬਾਹਰ ਵਸੇ ਹੋਏ ਆ, ਹਰ ਵਾਰ ਜਦੋਂ ਉਹਨਾਂ ਨੂੰ ਆਉਣਾ ਜਾਣਾ ਪੈਂਦਾ ਹੈ ਤਾਂ ਉਹਨਾਂ ਨੂੰ ਦਿੱਲੀ ਏਅਰਪੋਰਟ ਰਾਹੀਂ ਜਾਣਾ ਪੈਂਦਾ ਹੈ। ਲੱਗਦਾ ਨਹੀਂ ਕਿ ਜਿਹੜੀਆਂ ਅੰਤਰਰਾਸ਼ਟਰੀ ਪੱਧਰ ਦੀਆਂ ਉਡਾਨਾਂ ਹੈ, ਉਹ ਇੱਥੇ ਪੰਜਾਬ ਦੇ ਵਿੱਚ ਹੋਣੀਆਂ ਚਾਹੀਦੀਆਂ?
ਤੁਸੀਂ ਇਹ ਗੱਲ ਦੇਖੋ, ਸਾਡੇ ਜਿਹੜਾ ਸਥਾਨਕ ਮੁੱਦਾ ਹੈ ਉਹਦੇ 'ਚ ਨੰਬਰ 1 ਇਹ ਹੈ, ਜਦੋਂ ਤੱਕ ਇੰਟਰਨੈਸ਼ਨਲ ਤੁਸੀਂ ਉਡਾਨਾਂ ਕਿਹਾ, ਉਹ ਤਾਂ ਇੱਕ ਏਅਰ ਇੰਡੀਆ ਦੀ ਫਲਾਈਟ ਸ਼ੁਰੂ ਕਰਕੇ ਕਹਿਣਗੇ ਅਸੀਂ ਕਰਤਾ। ਮੈਂ ਖਰੇ ਯੂਜ਼ ਕੀਤਾ ਇੰਟਰਨੈਸ਼ਨਲ ਏਅਰਲਾਈਨਸ। ਜਿੰਨੀ ਦੇਰ ਤੱਕ British Airways, Air France, Lufthansa, KLM, American Airlines, Air Canada, ਇਹ ਇੱਥੇ ਲੈਂਡ ਨਹੀਂ ਕਰਨਾ ਸ਼ੁਰੂ ਕਰਦੀਆਂ ਉਦੋਂ ਤੱਕ। ਔਰ ਜਦੋਂ ਇਹ ਏਅਰਲਾਈਨਸ ਆਉਣ ਲੱਗ ਗਈਆਂ, ਘੱਟੋ ਘੱਟ 5000 ਤੁਹਾਡਾ ਬੱਚਾ ਇੱਥੇ EMPLOY ਹੋਏਗਾ। ਕਿੱਡੀ ਵੱਡੀ EMPLOYMENT opportunity ਹੈ ਜੋ ਇਹ ਗੱਲ ਵੀ ਨਹੀਂ ਕਰਦੇ।
ਪੰਜਾਬ ਦੇ ਵਿੱਚ
ਤੁਹਾਡੇ ਹਿਸਾਬ ਸਰ, ਤੁਹਾਡੇ ਹਿਸਾਬ ਨਾਲ ਐਮਪੀ ਦੀ ਡਿਊਟੀ ਕੀ ਹੈ ਜੋ ਮੈਂਬਰ ਪਾਰਲੀਮੈਂਟ ਚੁਣੇ ਜਾਂਦੇ ਆ?
ਦੇਖੋ ਜੀ, ਮੈਂਬਰ ਪਾਰਲੀਮੈਂਟ ਦੀਆਂ ਦੋ ਵੱਡੀਆਂ ਡਿਊਟੀਆਂ ਹੈ। ਇੱਕ ਤਾਂ to take care of their constituents, ਜਿਹੜੀਆਂ ਗਵਰਨਮੈਂਟ ਆਫ ਇੰਡੀਆ ਦੀਆਂ ਵੇਰੀਅਸ ਸਕੀਮਸ ਨੇ, ਜਿਹੜੀਆਂ ਸੋਸ਼ਲ ਵੈਲਫੇਅਰ ਦੀਆਂ ਸਕੀਮਸ ਨੇ, ਉਹਨਾਂ ਨੂੰ ਇੰਪਲੀਮੈਂਟ ਕਰਨਾ। ਇੱਥੇ ਦਾ ਬੈਨੀਫਿਟ ਐਮਪੀ ਲੈਡ ਫੰਡ ਵਾਲਾ ਨਹੀਂ ਪਹੁੰਚਦਾ ਪੂਰਾ, but there are so many other things ਜਿਹੜੇ ਤੁਸੀਂ ਨਵੇਂ ਪ੍ਰੋਜੈਕਟਸ ਉਹ ਲਿਆ ਸਕਦੇ ਹੋ, ਜਿਹੜਾ ਤੁਸੀਂ ਜਿਹੜੀ ਡਿਵੈਲਪਮੈਂਟ ਕਰ ਸਕਦੇ ਹੋ ਗਵਰਨਮੈਂਟ ਆਫ ਇੰਡੀਆ ਦੇ ਫੰਡਸ ਨਾਲ, ਸਟੇਟ ਗਵਰਨਮੈਂਟ ਨਾਲ ਨਹੀਂ, ਗਵਰਨਮੈਂਟ ਆਫ ਇੰਡੀਆ ਦੇ ਪ੍ਰੋਜੈਕਟ ਲਿਆ ਸਕਦੇ ਹੋ ਵਿਚ is social welfare ਦੇ ਪ੍ਰੋਜੈਕਟਸ ਹੋਣ, ਇਨਫਰਾਸਟ੍ਰਕਚਰ ਦੇ ਪ੍ਰੋਜੈਕਟਸ ਹੋਣ। ਹੁਣ ਜਿਵੇਂ ਮੈਨੂੰ ਇੱਥੇ ਚਮਕੌਰ ਸਾਹਿਬ ਆਪਣਾ ਅਟਾਰੀ ਤੋਂ ਲੈ ਕੇ ਉਧਰੋਂ ਬਲਾਚੌਰ ਤੱਕ ਦਾ ਪੁਲ ਹੈ ਸਾਡਾ, ਉਹ ਵੀ ਇਹਦੇ ਵਿੱਚ ਲਿਖਿਆ ਹੋਇਆ, one of the first thing ਅਸੀਂ ਗਵਰਨਮੈਂਟ ਆਫ ਇੰਡੀਆ ਤੋਂ ਫੰਡਸ ਲਿਆ ਕੇ ਕਰਾਂਗੇ। ਇਹ ਤਾਂ ਹੋ ਗਿਆ ਡਿਵੈਲਪਮੈਂਟਲ ਪਾਰਟ। ਜਿਹੜਾ ਸਭ ਤੋਂ ਵੱਡਾ ਮੁੱਦਾ ਵੀ ਇਸ ਇਲਾਕੇ ਦੇ ਲੋਕਾਂ ਦੀ ਨੁਮਾਇੰਦਗੀ ਕਰਨਾ, ਇਹਨਾਂ ਦੀ ਆਵਾਜ਼ ਗਲੋਬਲ ਲੈਵਲ ਤੇ ਲੈ ਕੇ ਜਾਣਾ, ਇਹਨਾਂ ਦੇ ਖਿਲਾਫ, ਇਹਨਾਂ ਦੀ ਹੱਕ ਦੇ ਅਗੇਂਸਟ ਬਣਦੇ ਕਾਨੂੰਨਾਂ ਨੂੰ ਉਸ ਪੁਆਇੰਟ ਤੇ ਰੋਕਣਾ। ਜਿੰਨੀਆਂ ਰੂਲਸ ਰੈਗੂਲੇਸ਼ਨ ਬਣਦੀਆਂ ਜਿਹੜੀਆਂ ਤੁਹਾਡੇ ਕੰਸਟੀਚੁਐਂਟਸ ਨੂੰ, ਤੁਹਾਡੇ ਖਿੱਤਿਆਂ ਨੂੰ ਡੈਮੇਜ ਕਰ ਸਕਦੀਆਂ, because ਅਸੀਂ ਬਹੁਤ ਮਾਈਨੋਰਿਟੀ 'ਚ ਹਾਂ। 543 ਚੋਂ 13 ਜੇ ਇਕੱਠੇ ਹੋ ਜਾਓ ਤਾਂ ਵੀ ਕੁਛ ਨਹੀਂ ਹੈ, ਬਟ ਐਟ ਲੀਸਟ ਅਸੀਂ ਉੱਥੇ ਹੀ ਉਹਨਾਂ ਨੂੰ ਠੱਲ੍ਹ ਪਾ ਸਕਦੇ ਹਾਂ, ਪਬਲਿਕ ਓਪੀਨੀਅਨ ਬਣਾ ਸਕਦੇ ਹਾਂ, ਰਾਦਰ then ਜਿਵੇਂ ਇਹਨਾਂ ਨੇ ਆਮ ਆਦਮੀ ਦੇ ਸੱਤ ਗਏ ਨੇ ਗੂੰਗੇ ਔਰ ਬੋਲੇ। ਸੋ ਤੁਸੀਂ ਜਦੋਂ ਤੱਕ ਆਪਣੀ ਆਵਾਮ, ਆਪਣੇ ਕੰਸਟੀਚੁਐਂਟਸ, ਆਪਣੇ ਲੋਕਾਂ ਦੀ ਨੁਮਾਇੰਦਗੀ ਨਹੀਂ ਕਰਦੇ, ਉਦੋਂ ਤੱਕ ਇੱਥੇ ਕੁਛ ਨਹੀਂ ਬਣਨਾ।
ਪੰਜਾਬ ਦੇ ਵਿੱਚ ਜੋ ਨਸ਼ੇਬੰਦੀ ਨਹੀਂ ਰੁਕ ਰਹੀ ਹੈਗੀ, ਭਗਵੰਤ ਮਾਨ ਸਰਕਾਰ ਆਈ ਸੀ ਜਾਂ ਪਹਿਲਾਂ ਕਾਂਗਰਸ ਸਰਕਾਰ ਆਈ ਸੀ, ਇਹਨਾਂ ਨੇ ਬੜੇ ਦਾਅਵੇ ਕੀਤੇ ਸੀਗੇ। ਤੁਸੀਂ ਕੀ ਕੀ ਲੈ ਕੇ ਆਏ ਹੋ ਸਿਸਟਮ ਇਹਦੇ ਬਾਰੇ ਲੋਕਾਂ ਨੂੰ ਬਾਰੇ?
ਦੇਖੋ, ਮੈਂ ਤਾਂ ਇੱਕੋ ਹੀ ਗੱਲ ਕਹਿਣਾ, ਭਾਈ ਅੰਮ੍ਰਿਤਪਾਲ ਸਿੰਘ ਨੂੰ ਫੜਨ ਨੂੰ ਇਹਨਾਂ ਨੇ 80,000 ਪੁਲਿਸ ਫੋਰਸ ਲਾਈ ਸੀ, 8 ਜ਼ਿਲ੍ਹਿਆਂ ਦੀ ਇਕੱਠੀ ਕੀਤੀ ਸੀ। ਕਿਸੇ ਨਸ਼ਾ ਤਸਕਰ ਜੋ ਸਾਡੇ ਬੱਚਿਆਂ ਦਾ ਕਾਤਲ ਹੈ, ਉਹਨੂੰ ਫੜਨ ਲਈ ਕਦੀ ਇਹਨਾਂ ਨੇ 80 ਮੈਂਬਰ ਉਹ ਵੀ ਨਹੀਂ ਬਣਾਈ। ਤਾਂ ਫਿਰ ਇਹਨਾਂ ਦੀ ਨੀਅਤ ਹੀ ਹੈ ਨਹੀਂ, ਇਹ ਸਟੇਟ ਸਪਾਂਸਰਡ ਹੈਗਾ ਸਾਰਾ ਕੁਝ। ਬੇਸਿਕਲੀ ਇਹ ਇੱਥੋਂ ਚਾਹੁੰਦੇ ਨੇ ਕਿ ਪੰਜਾਬ ਖਾਲੀ ਹੋ ਜਾਏ, they want Punjab without Punjabis. ਬੱਚੇ ਉਹ ਇੱਥੋਂ ਹਿਜਰਤ ਕਰਕੇ ਜਾ ਰਹੇ ਨੇ ਲੈਕ ਆਫ EMPLOYMENT opportunities ਨਾਲ। ਫਿਰ ਜਿਹੜੇ ਬੱਚੇ ਨੇ ਉਹ ਡਰੱਗ ਜਿਹੜਾ ਇੱਥੇ ਬਚ ਜਾਂਦਾ ਉਹ ਡਰੱਗ 'ਚ ਹੋ ਜਾਂਦਾ, ਉਹਨਾਂ 'ਚੋਂ ਕਈ ਵਿਚਾਰੇ ਭਰ ਜਵਾਨੀ ਚਲੇ ਜਾਂਦੇ ਨੇ। ਜਿਹੜਾ ਕੋਈ ਇੱਥੇ ਬਚ ਜੇ ਉਹ ਅੱਗੋਂ ਨਵੀਂ ਨਸਲ ਪੈਦਾ ਕਰਨ ਜੋਗਾ ਨਹੀਂ ਰਹਿੰਦਾ।
ਸੋ ਇਹ ਤਾਂ ਸਟੇਟ ਦੀ ਮੈਨੇਜ ਚੀਜ਼ਾਂ ਨੇ ਨਾ। ਮੈਨੂੰ ਦੱਸੋ ਕਿਦਨ ਇਹਨਾਂ ਨੇ 100 ਬੰਦਾ ਵੀ ਪੁਲਿਸ ਦਾ ਲਾਇਆ ਹੋਵੇ ਕਿਸੇ ਨਸ਼ਾ ਤਸਕਰ ਨੂੰ ਫੜਨ ਨੂੰ? ਤੁਸੀਂ ਪ੍ਰੈਸ 'ਚੋਂ ਮੈਨੂੰ ਤੁਸੀਂ ਦੱਸੋ, ਕਦੀ ਸੁਣਿਆ ਆਪਾਂ ਕਿਸੇ ਸਰਕਾਰ ਨੇ ਵੀ ਲਾਇਆ?
ਸਰ, ਇੱਕ ਭਾਰਤਮਾਲਾ ਰੋਡ ਬਣ ਰਿਹਾ ਹੈ, ਸਰਕਾਰ ਕਹਿ ਰਹੀ ਹੈ ਕਿ ਨਵੇਂ ਰੁਜ਼ਗਾਰ ਆਉਣਗੇ, ਸਫ਼ਰ ਬਹੁਤ ਜ਼ਿਆਦਾ ਘੱਟ ਜਾਏਗਾ, ਸੋ ਬੜੇ ਸੇਫਟੀ ਵਾਲੇ ਜਿਹੜੇ ਇਹ ਹੋਣਗੇ, ਅੰਤਰਰਾਸ਼ਟਰੀ ਪੱਧਰ ਤੇ ਜਿਹੜਾ ਵਪਾਰ ਹੋਏਗਾ।
ਕਿੱਦਾਂ ਵਪਾਰ ਹੋ ਜਾਏਗਾ ਜਦੋਂ ਤੱਕ ਤੁਹਾਡੇ ਕੋਲ ਬੰਦਰਗਾਹਾਂ ਹੈ ਨਹੀਂ? ਕਿੱਦਾਂ ਵਪਾਰ ਹੋ ਜਾਏਗਾ ਜਦੋਂ ਤੱਕ ਵਾਹਗਾ ਨਹੀਂ ਖੁੱਲ੍ਹਿਆ? ਕਿੱਦਾਂ ਵਪਾਰ ਹੋ ਜਾਏਗਾ ਜਦੋਂ ਤੱਕ ਤੁਹਾਡੇ ਕੋਲੇ ਕਾਰਗੋ ਟਰਮੀਨਲ ਹੈ ਨਹੀਂ ਏਅਰਪੋਰਟਸ ਤੇ? ਆਪਾਂ ਗੱਲ ਕੀ ਕਰ ਰਹੇ ਹਾਂ? ਸੜਕ ਬਣਾਉਣਾ ਵਪਾਰ ਹੋ ਜਾਏ? ਬੇਸਿਕ ਇਨਫਰਾਸਟ੍ਰਕਚਰ ਹੀ ਨਹੀਂ ਐਗਜ਼ਿਸਟ ਕਰਦਾ ਤੁਹਾਡਾ। ਕੋਈ ਵੀ ਬੈਂਕਿੰਗ ਇੰਸਟੀਟਿਊਸ਼ਨ ਦਾ, ਫਾਈਨੈਂਸ਼ੀਅਲ ਇੰਸਟੀਟਿਊਸ਼ਨ ਦਾ ਤੁਹਾਡੇ ਕੋਲ ਹੈੱਡਕੁਆਟਰ ਹੀ ਹੈ ਨਹੀਂ ਇੱਥੇ। ਇਹ ਚੀਜ਼ਾਂ ਇਨਫਰਾਸਟ੍ਰਕਚਰ ਮੰਗਦੀਆਂ ਨੇ। ਵਪਾਰ ਵਧਣ ਨੂੰ ਕੱਲਾ ਵਪਾਰ ਆ ਸੜਕ ਬਣਨਾ ਨਹੀਂ, ਤੁਹਾਡੇ ਕੋਲ ਕੋਈ ਫਾਈਨੈਂਸ਼ੀਅਲ ਇੰਸਟੀਟਿਊਸ਼ਨ ਹੀ ਹੈ ਨਹੀਂ। ਸੋ ਇਹ ਇੰਨਾ ਸਿੰਪਲ ਨਹੀਂ ਹੈਗਾ ਜਿੰਨਾ ਇਹ ਕਹਿ ਦਿੰਦੇ ਨੇ। ਇਹਦੇ ਲਈ ਬਹੁਤ ਹਰ ਤਰ੍ਹਾਂ ਦੇ ਇਨਪੁਟਸ ਚਾਹੀਦੇ ਨੇ। ਤੁਹਾਡਾ ਇੱਕ ਇੱਕ ਇੱਥੇ ਕਿਸੇ ਬੱਚੇ ਨੇ ਲੋਨ ਲੈਣਾ ਹੋਵੇ, ਉਹਦੀ ਫਾਈਲ ਤਾਂ ਲੋਨ ਲਈ ਦਿੱਲੀ ਪਾਸ ਕਰਨੀ ਜਾਂਦੀ। ਛੋਟਾ ਜਿਹਾ ਐਂਟਰਪ੍ਰੈਨਿਓਰ ਹੋਵੇ, ਬੈਂਕਾਂ ਜਾ ਕੇ ਜੀ ਬੈਕ ਐਂਡ ਸੇ ਹੋਗਾ, वो बड़ौदा में होगा कि वो बम्बई में होगा कि वो दिल्ली में होगा। ਇੱਥੇ ਕੀ ਹੁੰਦਾ ਹੈ? ਜਦੋਂ ਤੱਕ you don't have feet on the ground, ਕੋਈ ਖਿੱਤੇ ਦੀ ਤਰੱਕੀ ਨਹੀਂ ਹੋ ਸਕਦੀ।
ਸਰ, ਹੋਰ ਪਾਰਟੀਆਂ ਦੀ ਗੱਲ ਕਰੀਏ, ਜਦੋਂ ਉਹਨਾਂ ਦੇ ਉਮੀਦਵਾਰ ਮੀਟਿੰਗਾਂ ਕਰਦੇ ਆ, ਰੈਲੀ ਕਰਦੇ, ਵੱਡਾ ਇਕੱਠ ਹੁੰਦਾ ਹੈ, ਪਰ ਤੁਹਾਡੀਆਂ ਮੀਟਿੰਗਾਂ 'ਚ ਵੱਡਾ ਇਕੱਠ ਦਿਖਦਾ ਨਹੀਂ ਹੈ ਜੀ।
ਅਸੀਂ ਰੈਲੀਆਂ ਕਰ ਹੀ ਨਹੀਂ ਰਹੇ, ਅਸੀਂ 1 ਟੂ 1 ਮੀਟਿੰਗਸ ਕਰ ਰਹੇ ਹਾਂ। ਅਸੀਂ 1 ਟੂ 1 ਮੀਟਿੰਗਸ ਕਰਕੇ ਲੋਕਾਂ ਨੂੰ ਗੱਲ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਐਂਡ ਅਸੀਂ ਹਲਕਾ ਪਿੰਡਾਂ 'ਚ, ਕਿਸੇ ਵੀ ਪਿੰਡ 'ਚ ਮੈਂ ਜਿੰਨਿਆਂ 'ਚ ਗਿਆ, ਕਈ ਸੌ ਪਿੰਡ ਮੈਂ ਕੱਢ ਤੇ, ਕੋਈ ਹੋਰ ਪਾਰਟੀ ਨਹੀਂ ਗਈ, ਸਾਰੇ ਅਨਵੈਲਕਮ ਹੈ।
ਹਲਕਾ ਵੱਡਾ ਹੈ।
ਅੱਜ ਆ ਤੁਹਾਡੇ ਇਲਾਕੇ ਦੇ ਮੈਂ 7 ਪਿੰਡ ਕੱਢੇ ਆ ਔਰ ਸੱਤਾਂ ਪਿੰਡਾਂ 'ਚ ਅਸੀਂ ਸਭ ਤੋਂ ਪਹਿਲਾਂ ਜਾਣ ਵਾਲੇ। ਇਹਦਾ ਇੱਕ ਬਿਗ ਸ਼ੋਅ ਕਰੀ ਜਾਂਦੇ ਨੇ, ਚਿੱਠੀਆਂ, ਉਹ ਰੈਲੀ ਕੱਢ ਲਈ, ਮੋਟਰਸਾਈਕਲ ਰੈਲੀ ਕੱਢ ਲਈ। ਤੋ ਰੈਲੀਆਂ ਤਾਂ ਬਹੁਤ ਕੱਢੀਆਂ ਸੀ ਸਨ 22 'ਚ ਵੀ, ਕੀ ਬਣਿਆ? ਕਾਂਗਰਸ ਨੇ ਵੀ ਕੱਢੀਆਂ ਸੀ, ਬਾਦਲ ਦਲ ਨੇ ਵੀ ਕੱਢੀਆਂ ਸੀ। ਤੇ ਗੱਲ ਹੈ ਵੀ are you, ਤੁਸੀਂ ਜਿਹੜੇ ਆਮ ਆਵਾਮ ਹੈ, ਜਿਹੜੇ ਉਹਨਾਂ ਦੇ ਮੁੱਦੇ ਹੈ, ਉਹਨਾਂ ਦੀ ਦਿਲ ਨੂੰ ਟੁੰਬਦੇ ਹੋ ਕਿ ਨਹੀਂ ਟੁੰਬਦੇ? ਜੋ ਉਹ ਚਾਹੁੰਦੇ ਹੋ ਤੁਸੀਂ ਉਹ ਗੱਲ ਕਰਦੇ ਹੋ ਕਿ ਨਹੀਂ ਕਰਦੇ? ਤੁਹਾਡੇ ਨਾਲ ਉਹ ਚੱਲਣ ਨੂੰ ਤਿਆਰ ਹੈ ਕਿ ਨਹੀਂ ਚੱਲਣ ਨੂੰ ਤਿਆਰ? ਮੈਂ ਜਿੱਥੇ ਜਾ ਕੇ ਗੱਲ ਕਰਦਾ, ਚਾਹੇ 10 ਬੰਦਿਆਂ ਨਾਲ ਕਰਾਂ, ਚਾਹੇ 20 ਬੰਦਿਆਂ ਨਾਲ ਕਰਾਂ, ਚਾਹੇ 100 ਬੰਦਿਆਂ ਨਾਲ ਕਰਾਂ, ਜਦੋਂ ਮੈਂ ਗੱਲ ਮੁਕਾਉਣਾ 100% ਗੱਲ ਸਾਡੀ ਮੰਨਦੇ ਨੇ। ਤੇ ਮੈਂ ਉਹਨਾਂ ਨੂੰ ਇਹ ਵੀ ਕਹਿੰਦਾ ਵੀ ਇਹ ਜਿਹੜੀਆਂ ਦੂਜੀਆਂ ਪਾਰਟੀਆਂ ਹੈ, ਇਹਨਾਂ ਕੋਲੇ ਬਹੁਤ ਰਿਸੋਰਸਸ ਹੈ। ਤੁਸੀਂ ਸਾਡੀ ਗੱਲ, ਜੇ ਤੁਹਾਨੂੰ ਮੇਰੀ ਗੱਲ ਚੰਗੀ ਲੱਗੀ ਹੈ, ਘਰੇ ਜਾ ਕੇ 100-100 ਬੰਦੇ ਨੂੰ ਦੱਸੋ, 10-10 ਬੰਦਿਆਂ ਨੂੰ ਦੱਸੋ, ਇਵੇਂ ਸੁਨੇਹਾ ਲਾਓ।
ਆਮ ਆਦਮੀ ਪਾਰਟੀ ਦਾ ਕੀ ਫੇਲੀਅਰ ਸਮਝਦੇ ਹੋ ਤੁਸੀਂ?
ਆਲ ਅਰਾਊਂਡ ਫੇਲੀਅਰ ਹੈ, ਆਲ ਅਰਾਊਂਡ ਫੇਲੀਅਰ। ਤੁਸੀਂ ਉਹਨਾਂ ਨੇ ਰੱਜ ਕੇ ਹਿਊਮਨ ਰਾਈਟ ਵਾਇਲੇਸ਼ਨ ਕੀਤੀ ਹੈ। ਤੁਸੀਂ ਇੱਥੇ ਅੱਜ ਵੀ ਕਿੰਨੇ ਸੰਘਰਸ਼ ਚੱਲ ਰਹੇ ਆ ਪੰਜਾਬ 'ਚ। ਉਹਨਾਂ ਨੇ ਇਹ ਤਾਂ ਕੀਤਾ, ਡਰੱਗ ਦੀ ਗੱਲ ਕੀਤੀ, ਮਹਾਰਾਜ ਦੇ ਬੇਅਦਬੀ ਦੀ ਗੱਲ ਕੀਤੀ, ਉਹ ਤਾਂ ਕੋਈ ਕੁਛ ਕੀਤਾ ਹੀ ਨਹੀਂ। ਉਦੋਂ ਇਲਾਵਾ ਜਿਹੜੀ NSA ਸੰਨ 90 ਤੋਂ ਬਾਅਦ ਕਿਸੇ ਤੇ ਨਹੀਂ ਸੀ ਲੱਗੀ, ਉਹ ਵੀ ਲਾਈ ਹੈ। ਐਡੀ ਵੱਡੀ ਹਿਊਮਨ ਰਾਈਟ ਵਾਇਲੇਸ਼ਨ ਕੀਤੀ।
ਦਿੱਲੀ 'ਚ ਬੰਦ ਬੰਦੀ ਸਿੰਘਾਂ ਲਈ ਵੀ ਕੁਝ ਨਹੀਂ ਕੀਤਾ ਦਵਿੰਦਰਪਾਲ ਭੁੱਲਰ।
ਕੁਛ ਨਹੀਂ ਜੀ ਕੀਤਾ ਇਹਨਾਂ ਨੇ, ਕੁਛ ਨਹੀਂ ਕੀਤਾ। ਇਹਨਾਂ ਨੇ ਸਿਰਫ ਤੁਹਾਡੇ ਤੇ ਰਾਜ ਕੀਤਾ, ਤੁਹਾਨੂੰ ਮਾਰੀਆਂ ਜੁੱਤੀਆਂ, ਤੁਸੀਂ ਬਣੇ ਬੇਵਕੂਫ। ਹਰ ਥਾਂ ਲਾਠੀ ਚਾਰਜ ਹੋਇਆ, ਮੈਨੂੰ ਨਹੀਂ ਯਾਦ ਕਿਸੇ ਹੋਰ ਹਕੂਮਤ ਵਿੱਚ ਐਵੇਂ ਲਾਠੀ ਚਾਰਜ ਹੁੰਦਾ ਹੋਵੇ। ਤੁਹਾਡੇ ਸਾਹਮਣੇ ਨਾ ਕੋਈ ਸੈਂਡ ਮਾਈਨਿੰਗ ਰੁਕੀ, ਨਾ ਕੋਈ ਡਰੱਗ ਮਾਫੀਆ ਰੁਕਿਆ, ਕੁਛ ਵੀ ਨਹੀਂ ਰੁਕਿਆ। ਬੈਟਰ ਕੀ ਹੋਇਆ? ਸਗੋਂ ਸਿੱਧੂ ਮੂਸੇ ਵਾਲੇ ਵਰਗੇ ਦੀ ਕਤਲ ਕਰਵਾਇਆ, ਜਿਹੜਾ ਕੋਈ ਪੰਜਾਬ ਦੀ ਔਰ ਆਵਾਮ ਦੀ ਗੱਲ ਕਰਦਾ ਸੀ।
ਉਹਨਾਂ ਦੇ ਪਿਤਾ ਬਲਕੌਰ ਸਿੰਘ ਮੂਸੇਵਾਲਾ ਵੀ ਕਹਿੰਦੇ ਜਿਹੜੇ ਆਜ਼ਾਦ ਤੌਰ ਤੇ ਸੰਬੰਧਿਤ।
ਦੇਖੋ ਜੀ, ਹੱਕ ਹੈ ਸਾਰਿਆਂ ਨੂੰ, ਜੇ ਕੋਈ ਲੜਨਾ ਚਾਹੁੰਦਾ ਜ਼ਰੂਰ ਲੜੇ, ਆਪਾਂ ਕਿਉਂ ਕਿਸੇ ਨੂੰ ਕਹਿਣਾ ਹੈ।
ਲੱਗਦਾ ਨਹੀਂ ਵੀ ਆਪਣੇ ਤੁਹਾਡੇ ਪਾਰਟੀ ਵੱਲੋਂ ਜਿਹੜਾ ਉਹਨਾਂ ਨੂੰ ਉਮੀਦਵਾਰ ਲੜਨਾ ਚਾਹੀਦਾ ਸੀ?
ਚਲੋ ਉਹ ਹੁਣ ਕੱਲ੍ਹ ਗੱਲ ਆਈ ਹੈ, ਉਹ ਪਾਰਟੀ ਪੱਧਰ ਤੇ ਵਿਚਾਰਿਆ ਜਾਏਗਾ ਤੇ ਦੇਖਾਂਗੇ ਕੀ ਹੁੰਦਾ।
ਸਮਰਥਨ ਦਿੱਤਾ ਜਾਏਗਾ ਜਾਂ ਕਿਉਂਕਿ ਕਾਂਗਰਸ ਵੱਲੋਂ
ਨਾਲੇ ਉਹ ਵੀ ਹਾਲੇ ਤੱਕ ਉਹਨਾਂ ਵੱਲੋਂ ਤਾਂ ਕੋਈ ਸਟੇਟਮੈਂਟ ਨਹੀਂ ਹੈ, ਕਿਆਸ ਰਾਈਆਂ ਨੇ ਪ੍ਰੈਸ ਦੀਆਂ।
ਕਿਉਂਕਿ ਲਾਸਟ ਟਾਈਮ ਜਦੋਂ ਸਿੱਧੂ ਦੀ ਡੈਥ ਹੁੰਦੀ, ਉਸ ਤੋਂ ਪਹਿਲਾਂ ਤੁਹਾਡੇ ਕੰਗ ਸਾਹਿਬ ਗਏ ਸੀ ਮਿਲਣ ਤੇ ਫੋਨ ਤੇ ਵੀ ਗੱਲਬਾਤ ਹੋਈ ਸੀ ਸਿੱਧੂ ਦੀ ਸਿਮਰਨਜੀਤ ਸਿੰਘ ਮਾਨ ਸਾਹਿਬ ਨਾਲ। ਸੋ ਉਸ ਤੋਂ ਲੱਗਦਾ ਸੀ ਕਿ ਭਵਿੱਖ ਦੇ ਵਿੱਚ ਉਹ ਪਾਰਟੀ ਦੀ ਸਪੋਰਟ ਕਰ ਸਕਦੇ ਨੇ।
ਨਹੀਂ ਦੇਖੋ, ਉਹ ਸਪੋਰਟ ਕਰਦੇ ਨੇ, ਐਸੀ ਗੱਲ ਕੋਈ ਨਹੀਂ ਵੀ ਉਹ ਨਹੀਂ ਕਰਦੇ, ਬਟ ਆਹ ਜਿਹੜੀ ਗੱਲ ਤੁਸੀਂ ਹੁਣ ਮੈਨੂੰ ਪੁੱਛੀ ਉਹਨਾਂ ਦੇ ਇਲੈਕਸ਼ਨ ਵਾਲੀ, ਉਹਨਾਂ ਦੀ ਆਪ ਦੀ ਤਾਂ ਹਾਲੇ ਤੱਕ ਕੋਈ ਸਟੇਟਮੈਂਟ ਆਈ ਨਹੀਂ। ਸੋ ਉਹ ਆਪਾਂ ਕਿਆਸ ਰਾਈਆਂ ਨੇ ਪ੍ਰੈਸ ਦੀਆਂ, ਤੇ ਮੇਰਾ ਨਹੀਂ ਖਿਆਲ ਜਦ ਤੱਕ ਉਹ ਆਪ ਨਾ ਕੁਛ ਕਹਿਣ ਆਪਾਂ ਉਹਦੇ ਤੇ ਕਮੈਂਟ ਕਰੀਏ।
ਜੀ।
ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀ ਦੇ ਮੁੱਦਿਆਂ ਦੇ ਉੱਪਰ ਆਪਣੀ ਕੀ ਬਣਾਈ?
ਦੇਖੋ ਜੀ, ਆਪਾਂ ਤਾਂ ਸੰਘਰਸ਼ ਕਰ ਰਹੇ ਹਾਂ, ਆਪਾਂ ਹਕੂਮਤ 'ਚ ਹੈ ਨਹੀਂ।
ਕਿਉਂਕਿ ਸ਼੍ਰੀ ਅਨੰਦਪੁਰ ਸਾਹਿਬ ਪੰਥਕ ਸੀਟ ਹੈ ਜੀ ਮੰਨੀ ਜਾਂਦੀ ਹੈ।
ਹਾਂਜੀ, ਆਪਾਂ ਤਾਂ ਹਕੂਮਤ 'ਚ ਹੈ ਨਹੀਂ, ਆਪਾਂ ਤਾਂ ਸੰਘਰਸ਼ ਕਰ ਰਹੇ ਹਾਂ। ਕਿੰਨੇ ਸਾਲ ਅਸੀਂ ਉੱਥੇ ਬਰਗਾੜੀ ਮੋਰਚਾ ਲਾਈ ਰੱਖਿਆ, ਪੰਜ ਸਿੰਘ ਰੋਜ਼ ਉਹ ਦੇ ਰਹੇ ਸੀ, ਉਹ ਸਾਡੇ ਡੈਮੋਕ੍ਰੈਟਿਕ ਮੀਨਸ ਨੇ। ਤੇ ਜਿੱਦਣ as a member of parliament ਫਿਰ ਅਸੀਂ ਇਹ ਆਵਾਜ਼ not only in India, ਇਹ ਬਾਹਰ ਵੀ ਲੈ ਕੇ ਜਾਵਾਂਗੇ। ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਆਸਥਾ ਗੁਰੂ ਗ੍ਰੰਥ ਸਾਹਿਬ 'ਚ, ਉਹ ਸਾਰੀ ਦੁਨੀਆ 'ਚ ਹੈ।
Thank you.
Thank you.